ਐਵੇਂ ਨਾ ਹਰੇਕ ਨੂੰ ਘਰ ਵਾੜਿਆ ਕਰੋ। 10 ਸਾਲ ਦੀ ਕੁੜੀ ਤੇ ਗਲਤ ਨਿਗਾਹ ਰੱਖਦਾ ਸੀ ਘਰ ਆਉਣ ਜਾਣ ਵਾਲਾ ਮੁੰਡਾ। ਕੁੜੀ ਦੇ ਸਿਰ ਉੱਤੇ ਨਹੀਂ ਹੈ ਪਿਓ ਦਾ ਸਾਇਆ, ਮਾਂ ਵੀ ਰਹਿੰਦੀ ਹੈ ਬਿਮਾਰ। ਅਕਸਰ ਹੀ ਸਾਡੇ ਸਮਾਜ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਹਰੇਕ ਨੂੰ ਆਪਣੇ ਬਾਰ ਦੇ ਅੰਦਰ ਨਹੀਂ ਵਾੜਨਾ ਚਾਹੀਦਾ, ਮਤਲਬ ਕਿ ਹਰ ਇੱਕ ਵਿਅਕਤੀ ਨੂੰ ਆਪਣੇ ਘਰ ਦੇ ਅੰਦਰ ਨਹੀਂ ਆਉਣ ਦੇਣਾ ਚਾਹੀਦਾ। ਜਿਨ੍ਹਾਂ ਘਰਾਂ ਦੇ ਵਿੱਚ ਕੁੜੀਆਂ ਹੋਣ, ਚਾਹੇ ਉਹ ਛੋਟੀਆਂ ਹੋਣ ਚਾਹੇ ਉਹ ਵੱਡੀਆਂ ਹੋਣ, ਉਹਨਾਂ ਘਰਾਂ ਵਾਸਤੇ ਖਾਸ ਤੌਰ ਤੇ ਗੱਲ ਪ੍ਰਚਲਿਤ ਹੈ। ਲੇਕਿਨ ਕਿਤੇ ਨਾ ਕਿਤੇ ਫਿਰ ਵੀ ਅਜਿਹੀਆਂ ਘਟਨਾਵਾਂ ਨੇ ਜਿਹੜੀਆਂ ਉਹ ਵਾਪਰ ਜਾਂਦੀਆਂ ਨੇ, ਜਿਹੜੀਆਂ ਅਜਿਹੀਆਂ ਵਿਚਾਰਧਾਰਾਵਾਂ ਨੂੰ ਜਨਮ ਦਿੰਦੀਆਂ ਨੇ। ਇੱਕ ਅਜਿਹੀ ਹੀ ਸ਼ਰਮਸਾਰ ਘਟਨਾ ਹੈ ਜਿਹੜੀ ਉਹ ਵਾਪਰੀ ਹੈ, ਜਿਸ ਨੇ ਸਾਰਿਆਂ ਨੂੰ ਪਰੇਸ਼ਾਨ ਕਰਕੇ ਰੱਖ ਦਿੱਤਾ ਹੈ। ਦਰਅਸਲ ਇੱਕ 10 ਸਾਲ ਦੀ ਬੱਚੀ ਹੁੰਦੀ ਹੈ, ਉਸ ਬੱਚੀ ਦੇ ਸਿਰ ਉੱਤੇ ਪਿਓ ਦਾ ਸਾਇਆ ਨਹੀਂ ਹੈ ਅਤੇ ਉਸ ਲੜਕੀ ਦੀ ਮਾਂ ਵੀ ਬਿਮਾਰ ਰਹਿੰਦੀ ਹੈ ਅਤੇ ਇੱਕ ਨੌਜਵਾਨ ਲੜਕੇ ਦਾ ਉਹਨਾਂ ਦੇ ਘਰ ਆਉਣਾ ਜਾਣਾ ਸੀ। ਉਸ ਨੌਜਵਾਨ ਦੇ ਸਿਰ ਉੱਤੇ ਵੀ ਮਾਂ ਦਾ ਸਾਇਆ ਹੈ ਜਿਹੜਾ ਉਹ ਨਹੀਂ ਸੀ। ਉਹ ਨੌਜਵਾਨ ਇਹਨਾਂ ਦੇ ਘਰ ਆਉਂਦਾ ਜਾਂਦਾ ਸੀ। ਇੱਕ ਦਿਨ ਉਸ ਦੀ ਨੀਅਤ ਆ ਜਿਹੜੀ ਉਹ ਬੇਨੀਅਤ ਹੋ ਜਾਂਦੀ ਹੈ ਅਤੇ ਉਹ 10 ਸਾਲ ਦੀ ਉਸ ਕੁੜੀ ਨੂੰ ਆਪਣੇ ਨਾਲ ਲੈ ਜਾਂਦਾ ਹੈ, ਬਹਿਲਾ ਫੁਸਲਾ ਕੇ ਉਸ ਨੂੰ ਆਪਣੇ ਘਰ ਲੈ ਜਾਂਦਾ ਹੈ ਅਤੇ ਫਿਰ ਦੁਸ਼ਕਰਮ ਦੀ ਵਾਰਦਾਤ ਨੂੰ ਉਸ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਕੁੜੀ ਕਾਫੀ ਜ਼ਿਆਦਾ ਡਰ ਅਤੇ ਸਹਿਮ ਜਾਂਦੀ ਹੈ। ਤਾਂ ਬੱਚੀ ਦੇ ਸਿਰ ਉੱਤੇ ਪਹਿਲਾਂ ਹੀ ਪਿਓ ਦਾ ਸਾਇਆ ਨਹੀਂ ਹੁੰਦਾ। ਬੱਚੀ ਦੇ ਪਿਤਾ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਚੁੱਕੀ ਹੈ, ਜਦਕਿ ਉਸ ਦੀ ਮਾਂ ਵੀ ਠੀਕ ਨਹੀਂ ਰਹਿੰਦੀ। ਤਾਂ ਜਦੋਂ ਇਹ ਮਾਮਲਾ ਸਾਰਿਆਂ ਦੇ ਸਾਹਮਣੇ ਆਉਂਦਾ ਏ, ਸਾਰੇ ਹੈਰਾਨ ਰਹਿ ਜਾਂਦੇ ਨੇ, ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ ਕਿ ਉਹ ਮੁੰਡਾ ਜਿਹੜਾ ਉਹਨਾਂ ਦੇ ਘਰ ਆਉਂਦਾ ਜਾਂਦਾ ਸੀ, ਉਸ ਦੇ ਵੱਲੋਂ ਇਸ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਜਦ ਮਾਮਲਾ ਪੁਲਿਸ ਦੇ ਕੋਲ ਪਹੁੰਚਦਾ ਹੈ ਤਾਂ ਬੱਚੀ ਦੇ ਬਿਆਨ ਦਰਜ ਕਰਕੇ ਦੋਸ਼ੀ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। SHO Charanjit Singh ਨੇ ਦੱਸਿਆ ਹੈ ਕਿ ਆਰੋਪੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਲੇਕਿਨ ਇਸ ਘਟਨਾ ਨੇ ਸਾਡੇ ਸਮਾਜਿਕ ਰਿਸ਼ਤਿਆਂ ਨੂੰ ਲੈ ਕੇ ਵੱਡੇ ਸਵਾਲ ਨੇ ਜਿਹੜੇ ਉਹ ਖੜ੍ਹੇ ਕਰ ਦਿੱਤੇ ਨੇ। ਇੱਕ ਪਾਸੇ ਰਿਸ਼ਤੇਦਾਰ ਹੁੰਦੇ ਨੇ, ਦੂਜੇ ਪਾਸੇ ਉਹ ਲੋਕ ਹੁੰਦੇ ਨੇ ਜਿਨ੍ਹਾਂ ਨਾਲ ਪਰਿਵਾਰਕ ਸਾਂਝਾਂ ਹੁੰਦੀਆਂ ਨੇ, ਜਿਨ੍ਹਾਂ ਦੇ ਘਰ ਵਿੱਚ ਆਉਣੀ ਜਾਣੀ ਹੁੰਦੀ ਹੈ ਅਤੇ ਉਹਨਾਂ ਨਾਲ ਜਿਹੜਾ ਭਰੋਸਾ ਏ ਉਹ ਸਕਿਆਂ ਨਾਲੋਂ ਵੀ ਵੱਧ ਹੁੰਦਾ ਏ, ਲੇਕਿਨ ਜਦੋਂ ਕੋਈ ਅਜਿਹੀ ਵਾਰਦਾਤ ਨੂੰ ਅੰਜਾਮ ਦਿੰਦਾ ਏ ਤਾਂ ਹੋਰ ਬਹੁਤ ਸਾਰੇ ਅਜਿਹੇ ਰਿਸ਼ਤੇ ਨੇ ਜਿਹੜੇ ਉਹਨਾਂ ਉੱਤੇ ਸਵਾਲ ਉੱਠਣ ਲੱਗਦੇ ਨੇ। ਤਾਂ ਕੀ ਹੈ ਪੂਰਾ ਮਾਮਲਾ, ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਏ SHO Malaud Charanjit Singh ਦਾ, ਆਓ ਦੇਖਦੇ ਹਾਂ।
ਥਾਣਾ ਮਲੌਦ ਦਾ ਇਹ ਆਪਣਾ ਰਹਿਣ ਵਾਲਾ ਜੀ, 22-23 ਸਾਲ ਦੀ ਉਮਰ ਹੈ ਜੀ। ਸਾਨੂੰ 15/2/2026 ਨੂੰ ਦਿਨ ਵਿੱਚ ਇਨਫੋਰਮੇਸ਼ਨ ਆਈ ਸੀ ਕਿ ਇੱਕ 10 ਸਾਲ ਦੀ ਬੱਚੀ ਇਸ ਵਿਅਕਤੀ ਦਾ ਉਹਨਾਂ ਦੇ ਘਰ ਆਉਣਾ ਜਾਣਾ ਸੀਗਾ। ਉਸ ਬੱਚੀ ਦੇ ਨਾਲ ਇਸਨੇ ਘਰ ਬੁਲਾ ਕੇ ਉਹਦੇ ਨਾਲ ਮਤਲਬ ਜ਼ਬਰਦਸਤੀ ਬਲਾਤਕਾਰ ਕੀਤਾ। ਤਾਂ ਅਸੀਂ ਸਾਡੀ ਇਹ ਨੋਡਲ ਅਫਸਰ ਸਬ ਇੰਸਪੈਕਟਰ ਸਬ ਡਿਵੀਜ਼ਨ ਚੋਂ ਇਹ ਬੁਲਾ ਕੇ ਉਸ ਲੜਕੀ ਦੀ ਸਟੇਟਮੈਂਟ ਰਿਕਾਰਡ ਕਰਕੇ ਉਸਦਾ FIR ਦਰਜ ਕੀਤੀ ਤੇ ਉਸਦਾ ਕੱਲ੍ਹ 16/2 ਨੂੰ ਪ੍ਰੋਪਰ ਮੈਡੀਕਲ ਕਰਵਾਇਆ ਤੇ ਕੱਲ੍ਹ ਅਸੀਂ ਇਹਨੂੰ ਅਰੈਸਟ ਕੀਤਾ 16/2/2025 ਨੂੰ ਸ਼ਾਮ ਦੇ ਵਕਤ ਟ੍ਰੇਸ ਆਊਟ ਕਰਕੇ ਅੱਜ ਇਹਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ। ਅੱਗੇ ਤਫਤੀਸ਼ ਜਾਰੀ ਹੈ।
ਤੇ ਪਹਿਲਾਂ ਵੀ ਸਰ ਇਹਦੇ ਤੇ ਕੋਈ ਆਰੋਪ?
ਕੋਈ ਪਹਿਲਾਂ ਦਰਜ ਨਹੀਂ, ਪਹਿਲਾ ਮੁਕੱਦਮਾ ਇਹਨੇ ਜਾਣੇ ਅਣਜਾਣੇ ਗਲਤੀ ਦੇ ਵਿੱਚ, ਮਤਲਬ ਇਹਦੀ ਵੀ ਮਾਤਾ ਮਰੀ ਵੀ ਆ, ਘਰ ਵਿੱਚ ਕੋਈ ਕੰਟਰੋਲ ਜਾਂ ਕੋਈ ਮਾਤਾ ਪਿਤਾ ਦਾ ਪੂਰਾ ਸਹਾਰਾ ਨਾ ਹੋਣ ਕਰਕੇ ਇਸ ਨੇ ਇਹ ਗਲਤ ਕੰਮ ਕੀਤਾ।